ਬਾਈ ਆਹ ਗੱਡੀ ਦੀ ਸਮਝ ਨਹੀਂ ਆਈ ਹੈਗੀ ਕੁਛ ਵੀ ਇਹ ਗੱਡੀ ਦੇ ਵਿੱਚ ਇੰਨੀ ਉੱਲੀ ਕਿਵੇਂ ਲੱਗ ਗਈ। ਗੱਡੀ ਨੂੰ ਦੇਖ ਕੇ ਤਾਂ ਐਂ ਲੱਗਦਾ ਵੀ ਇਹ ਗੱਡੀ ਕਈ ਮਹੀਨਿਆਂ ਤੋਂ ਚਲਾਈ ਨਹੀਂ ਗਈ, ਵੀ ਇਸ ਤਰ੍ਹਾਂ ਹੀ ਖੜੀ ਰਹੀ ਸੀ। ਇਹ ਗੱਡੀ ਦੇ ਵਿੱਚ ਉੱਲੀ ਲੱਗ ਗਈ, ਜਮਾਂ ਬੁਰਾ ਹਾਲ ਹੋਇਆ ਪਿਆ ਗੱਡੀ ਦਾ। ਆ ਬੰਦੇ ਨੇ ਵੀ ਦੇਖੋ ਸੇਫਟੀ ਸੂਟ ਪਾ ਕੇ ਇਹਨੂੰ ਧੋ ਰਿਹਾ, ਇੰਨਾ ਬੁਰਾ ਹਾਲ ਆ ਗੱਡੀ ਦਾ। ਇਹ ਗੱਡੀ ਇਸ ਬੰਦੇ ਨੇ ਕੱਲੀ ਕੱਲੀ ਚੀਜ਼ ਪੱਟ ਲਈ, ਡੈਸ਼ਬੋਰਡ, ਸੀਟਾਂ ਸੂਟਾਂ ਸਭ ਕੁਝ ਕੱਢ ਲਿਆ। ਆਹ ਦੇਖੋ ਸੀਟਾਂ ਦੇ ਉੱਪਰ ਕਿਵੇਂ ਉੱਲੀ ਲੱਗੀ ਪਈ ਆ। ਮਤਲਬ ਸਮਝ ਨਹੀਂ ਆਈ ਵੀ ਗੱਡੀ ਦੇ ਵਿੱਚ ਉੱਲੀ ਲੱਗੀ ਕਿਵੇਂ। ਸੀਟ ਬੈਲਟਾਂ ਬੁਲਟਾਂ ਵੀ ਸਾਰੀਆਂ ਧੋਤੀਆਂ, ਵਿੱਚ ਸਮਾਨ ਦੇਖੋ, ਓਏ ਹੋਏ ਬਾਹਲਾ ਬੁਰਾ ਹਾਲ ਹੋਇਆ ਪਿਆ ਗੱਡੀ ਦਾ। ਕੱਲੀ ਕੱਲੀ ਚੀਜ਼ ਧੋਤੀ ਖੋਲ ਕੇ। ਆਹ ਦੇਖੋ ਅੰਦਰੋਂ ਵੀ, ਮਤਲਬ ਇਹਨੇ ਸਾਰਾ ਕੁਝ ਹੀ ਪੱਟਤਾ, ਧੋ ਕੇ ਫੇਰ ਜੜਤਾ, ਕੁਛ ਨਹੀਂ ਛੱਡਿਆ ਬਾਈ ਨੇ। ਆਹ ਦੇਖੋ ਉੱਲੀ ਕਿਵੇਂ ਲੱਗੀ ਪਈ ਸੀ। ਹੁਣ ਦੇਖੋ ਗੱਡੀ ਕਮਾਲ ਕਰਤੀ, ਸਾਰੀ ਗੱਡੀ ਧੋਤੀ, ਅੰਦਰੋਂ ਤਾਂ ਹੋ ਗਈ ਸਫਾਈ, ਹੁਣ ਬਾਹਰੋਂ ਦੇਖੋ। ਭਾਈ ਗੱਡੀ ਦੀ ਬੁਰੀ ਹਾਲਤ ਹੋਈ ਪਈ ਤੀ, ਦੇਖੋ ਗੱਡੀ ਕਰਤੀ ਆਂਡੇ ਵਰਗੀ।